ਭਾਈ ਦੀ ਦੁਕਾਨ ਤੇ ਚੱਪਲਾਂ ਮੰਗਾਂਗੇ ਬਾਟਾ ਦੀਆਂ, ਉਹ ਤਾਂ ਹੋ ਨਹੀਂ ਸਕਦਾ। ਤਾਂ ਜਿਹਨੇ ਗੁੜ ਖਾਧਾ ਹੈ, ਉਹਨੂੰ ਹੀ ਗੁੜ ਦਾ ਸਵਾਦ ਪਤਾ ਹੈ। ਹੁਣ ਉਹ ਇਸ਼ਕ ਕਰੀ ਬੈਠਾ ਹੈ ਨਾ, ਉਹ ਤੁਸੀਂ ਸੋਚ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ ਕਿ ਇਹਨੇ ਜਾ ਕੇ ਰੁਕਣਾ ਕਿੱਥੇ ਹੈ ਇਹਦਾ ਤਾਂ।
GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਹਨ ਰਾਜੂ ਰਾਜਪੂਤ ਜੀ। ਅਸੀਂ ਜਾਣਾਂਗੇ ਇੰਦਰਜੀਤ ਸਿੰਘ ਤੋਂ ਰਾਜੂ ਰਾਜਪੂਤ ਦਾ ਸਫ਼ਰ, ਫਿਰ ਰਾਜੂ ਰਾਜਪੂਤ ਤੋਂ ਸਮਾਜ ਸੇਵੀ ਇੰਦਰਜੀਤ ਸਿੰਘ ਦਾ ਸਫ਼ਰ। ਰਾਜੂ ਜੀ, ਤੁਹਾਡਾ ਸਵਾਗਤ ਹੈ।
Thank you ਜੀ।
ਅਸੀਂ ਅੱਜ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਵੀ ਤੁਹਾਡੇ ਸਫ਼ਰ ਬਾਰੇ ਤੇ ਦੂਸਰਾ ਵੀ ਇਹ ਨਸ਼ਾ ਕੀ ਹੈ। ਪਹਿਲੀ ਗੱਲ ਤਾਂ ਸਾਨੂੰ ਇਹ ਐਕਸਪਲੇਨ ਕਰੋ।
ਦੇਖੋ ਭਾਜੀ, ਪਹਿਲਾਂ ਤਾਂ ਧੰਨਵਾਦ ਆ ਜੀ ਤੁਹਾਡਾ। ਮੈਂ ਪਹਿਲਾਂ ਵੀ ਤੁਹਾਡੇ ਇਹਨਾਂ ਟੌਪਿਕਾਂ ਉੱਤੇ ਇੱਕ ਦੋ ਪੋਡਕਾਸਟ ਦੇਖੇ ਨੇ ਜੀ। ਗੱਲ ਭਾਜੀ ਸਫ਼ਰ ਦੀ ਹੈ ਜੋ ਹਨਾ, ਜੋ ਤੁਸੀਂ ਸੁਣ ਚੁੱਕੇ ਹੋ, ਤੁਹਾਡੇ ਵਿਊਅਰ ਸੁਣ ਚੁੱਕੇ ਨੇ। 19-21 ਦਾ ਹੀ ਫਰਕ ਹੋਇਆ ਕਰਦਾ ਭਾਜੀ। ਜੋ ਗਰਾਫਟਾਂ ਅਸੀਂ ਉਹਨਾਂ ਦੀਆਂ ਸੁਣੀਆਂ, ਉੱਦਾਂ ਦੀਆਂ ਕੋਈ ਰਲਦੀਆਂ ਮਿਲਦੀਆਂ ਗਰਾਫਟਾਂ ਸੀਗੀਆਂ ਭਾਜੀ, ਹਨਾ। ਤਾਂ ਬੇਸਿਕਲੀ ਇੱਕ ਗੁੱਡ ਫੀਲ ਫੈਕਟਰ ਸੀਗਾ ਜੀ, ਅੱਛਾ ਲੱਗਣ ਦੀ ਇੱਕ, ਜਿਹਨੂੰ ਬਿਮਾਰੀ ਤਾਂ ਬਹੁਤ ਦੇਰ ਬਾਅਦ ਸਮਝ ਆਇਆ ਕਿ ਬੇਸਿਕਲੀ ਨਸ਼ਾਖੋਰੀ ਇੱਕ ਬਿਮਾਰੀ ਹੈ, ਕਿ ਮੈਂ ਸਰੀਰਕ ਤੌਰ ਤੋਂ ਆਪਣਾ ਮੈਂਟਲੀ ਤੋਂ, ਹਨਾ, ਮਾਨਸਿਕ ਤੌਰ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਸਮਾਜਿਕ, ਸੋਸ਼ਲੀ ਔਰ ਸਪਿਰਚੁਅਲੀ, ਮਤਲਬ ਇਹ ਚਾਰ ਭਾਗਾਂ ਦੇ ਵਿੱਚ ਵੰਡੀ ਹੋਈ ਇੱਕ ਬਿਮਾਰੀ ਹੈ। ਇਹ ਬਹੁਤ ਸਾਲਾਂ ਬਾਅਦ ਇਹ ਚੀਜ਼ ਦੀ ਸਮਝ ਲੱਗੀ। ਬਾਕੀ ਭਾਜੀ ਤਰੀਕੇ ਨੇ ਹਰ ਬੰਦੇ ਦਾ ਆਪਣਾ ਕੰਮ ਕਰਨ ਦਾ, ਉਸ ਵਿਅਕਤੀ ਵਿਸ਼ੇਸ਼ ਨੂੰ ਦੇਖਣ ਦਾ, ਉਹਨੂੰ ਡੀਲ ਕਰਨ ਦਾ। ਪ੍ਰੋਬਲਮ ਤਾਂ ਕਾਮਨ ਹੈ ਜੀ। ਜੇ ਪ੍ਰੋਬਲਮ ਕਾਮਨ ਹੈ ਤਾਂ ਮੇਰਾ ਮੰਨਣਾ ਇਹ ਹੈ ਤਾਂ ਉਹ ਸੋਰਟ ਆਊਟ, ਉਹ ਸੋਲੂਸ਼ਨ ਵੀ ਕਾਮਨ ਹੀ ਹੋਣਾ ਚਾਹੀਦਾ ਜੀ, ਹਨਾ। ਬਾਕੀ ਇੱਕ ਬਹੁਤ ਲੰਬੀ ਭਾਜੀ ਸਟੱਡੀ ਹੈ ਜੀ ਇਹ, ਜੋ ਸਾਨੂੰ ਅੱਜ ਵੀ ਅਸੀਂ ਸਿੱਖਣ ਦੇ ਇੱਕ ਪ੍ਰੋਸੈਸ 'ਚ ਹਾਂ, ਹਨਾ, ਔਰ ਆਜੀਵਨ ਸਿੱਖਦੇ ਰਵਾਂਗੇ ਜੀ, ਜੇ ਇੱਦਾਂ ਰਹਿਣਾ ਅਸੀਂ, ਇੱਦਾਂ ਮਤਲਬ ਜੇ ਨਸ਼ਾ ਛੱਡ ਕੇ ਰਹਿਣਾ ਹੈ ਤਾਂ ਇੱਕ ਦਿਨ ਦਾ ਬੇਸਿਕਲੀ ਇਸ ਪ੍ਰੋਗਰਾਮ 'ਚ ਜੋ ਅਸੀਂ ਸਿੱਖਿਆ ਜੀ, ਜੋ ਸਾਰੇ ਤੁਸੀਂ ਗੱਲ ਕਰ ਰਹੇ ਹੋ ਵੀ ਸੈਂਟਰ, ਤਾਂ ਬੇਸਿਕਲੀ ਜੋ ਵੀ all over world, all over India ਜੋ ਚੱਲ ਰਿਹਾ, ਤਾਂ ਨਿਚੋੜ ਇੱਕੋ ਹੀ ਹੈ, ਜਸਟ ਫੋਰ ਟੁਡੇ। ਬਟ ਆਪਾਂ ਨੂੰ ਮਤਲਬ ਚਾਹੀਦਾ ਇਹ ਹੈ ਕਿ ਆਪਾਂ ਅੱਜ ਉਹ ਗੱਲ ਕਰੀਏ, ਉਹਨਾਂ ਲੋਕਾਂ ਬਾਰੇ ਗੱਲ ਕਰੀਏ, ਕਿਉਂਕਿ ਵਿਸ਼ਾ ਬੜਾ ਗੰਭੀਰ ਹੈ। ਜਿੱਦਾਂ ਦਾ ਅੱਜ ਭਾਜੀ ਅਸੀਂ ਪੰਜਾਬ, ਵੈਸੇ ਤਾਂ ਬਾਈ ਜੀ ਹੈਰੀ ਮੇਰਾ ਵੀਰ, ਇਹ ਤਾਂ ਵਰਲਡ ਵਾਈਡ ਇੱਕ ਪ੍ਰੋਬਲਮ ਹੈ ਜਿਹਨੂੰ ਅਸੀਂ ਨਕਾਰ ਨਹੀਂ ਸਕਦੇ। ਹਾਂ, ਗੱਲ ਵੱਖਰੀ ਹੈ ਕਿ ਅੱਜ ਕੱਲ੍ਹ ਦੇ ਲੋਕ ਆਪਣੇ ਰੁਝੇਵਿਆਂ 'ਚ ਬਹੁਤ ਜ਼ਿਆਦਾ ਫਸੇ ਹੋਏ ਨੇ।
ਦੇਖੋ, ਵਕਤ ਨਹੀਂ ਹੈ ਲੋਕਾਂ ਕੋਲ, ਹਨਾ। ਮੈਂ ਕਿਸੇ ਦੇ ਬਾਰੇ ਨਾ, ਕਿਸੇ ਦਾ ਮੈਂ ਸੁਣ ਰਿਹਾ ਸੀ, ਉਹ ਦੱਸ ਰਿਹਾ ਸੀ, ਕਹਿੰਦਾ ਜਦੋਂ ਮੇਰੇ ਫਾਦਰ ਕੋਲੇ ਨਾ ਬਲਦ ਗੱਡੀ ਹੁੰਦੀ ਸੀ ਔਰ ਉਦੋਂ ਖੇਤੀਆਂ ਕਰਦੇ ਹੁੰਦੇ ਸੀ, ਕਹਿੰਦਾ 10-10 ਸਾਲ, 15-15 ਦਿਨ ਉਹ ਆਪਦੀ ਮੇਰੀ ਭੂਆ ਦੇ ਘਰੇ ਲਾ ਕੇ ਆਉਂਦੇ ਸੀ, ਹਨਾ। ਆਪਣੇ ਦਾਦੇ ਦੀ ਗੱਲ ਕਰ ਰਿਹਾ ਸੀ। ਕਹਿੰਦਾ ਜਦੋਂ ਟਰੈਕਟਰ ਆਏ, ਸੰਦ ਆਏ, ਮੈਂ ਆਪਣੇ ਫਾਦਰ ਨੂੰ ਕਦੀ ਘੰਟਾ ਡੇਢ ਘੰਟੇ ਤੋਂ ਵੱਧ ਨਹੀਂ ਮੈਂ ਕਹਿੰਦਾ ਸਪੈਂਡ ਕਰਦੇ ਦੇਖਿਆ। ਤਾਂ ਜਦੋਂ ਦੇਖੋ ਸਾਧਨ ਆਣੇ ਸ਼ੁਰੂ ਹੋ ਗਏ, ਸਾਡੇ ਕੋਲ ਵਕਤ ਖਤਮ ਹੋਣਾ ਸ਼ੁਰੂ ਹੋ ਗਿਆ। ਤਾਂ ਉਦਾਂ ਹੀ ਹੈ ਜੀ ਅੱਜ ਕੱਲ੍ਹ, ਹਨਾ, ਸਾਡੇ ਕੋਲੇ ਸਮਾਂ ਨਹੀਂ ਹੈ। ਸਾਨੂੰ ਗੈਜਟਸ, ਹੋਰ ਜਿਹੜੇ ਰੂਟੀਨ ਦੀਆਂ ਜਿਹੜੀਆਂ ਰੁਝੇਵੇਂ ਨੇ ਜੀ ਅਨਨੈਸੈਸਰੀ, ਜਿਨ੍ਹਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ।
ਰਾਜੂ ਜੀ, ਹੁਣ ਸੈਂਟਰ ਚਲਾ ਰਹੇ ਹੋ ਤੁਸੀਂ, ਉੱਥੇ ਤੁਸੀਂ ਕੀ ਆਬਜ਼ਰਵ ਕਰਦੇ ਹੋ ਵੀ ਕਿਹੜੇ ਨਸ਼ੇ ਵਾਲੇ ਲੋਕ ਜ਼ਿਆਦਾ ਆਉਂਦੇ ਹੈ ਤੇ ਉਹਨਾਂ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ ਹੁੰਦਾ ਹੈ?
ਭਾਜੀ, ਜੋ ਮੇਰਾ ਨਾ, ਜੋ ਮੈਂ ਤੁਹਾਨੂੰ ਦੇਖੋ, ਮੈਨੂੰ ਨਹੀਂ ਪਤਾ ਕੋਈ ਕਿਸ ਤਰੀਕੇ ਨਾਲ ਕੀ ਕੰਮ ਕਰ ਰਿਹਾ, ਪਰ ਅੱਜ ਕੱਲ੍ਹ ਦੇ ਦਿਨਾਂ 'ਚ ਭਾਜੀ ਜੋ ਮੈਂ ਆਬਜ਼ਰਵ ਕਰ ਰਿਹਾ, ਪਰਿਵਾਰ ਉਸ ਬੰਦੇ ਨਾਲੋਂ ਵੱਧ ਬਿਮਾਰ ਨੇ।
ਅੱਛਾ ਜੀ, ਕਿਸ ਤਰ੍ਹਾਂ ਜੀ?
ਦੇਖੋ, ਜੇ ਤਾਂ ਭਾਜੀ ਅਸੀਂ ਇਹਨੂੰ ਗਹਿਰਾਈ 'ਚ ਡੀਪਲੀ ਜਦੋਂ ਅਸੀਂ ਪੜ੍ਹਦੇ ਹਾਂ, ਅਸੀਂ ਜਦੋਂ ਸਟੱਡੀ ਕਰਦੇ ਹਾਂ, ਹਨਾ, ਤਾਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਇੱਕ ਬਿਮਾਰੀ ਹੈ ਜਿਹਨੂੰ WHO ਨੇ ਕਈ ਸਾਲ ਪਹਿਲਾਂ ਡਿਜ਼ੀਜ਼ ਡਿਕਲੇਅਰ ਕੀਤਾ ਹੈ, ਇਹਨੂੰ ਕੋਈ ਨਕਾਰ ਨਹੀਂ ਸਕਦਾ। ਹੁਣ ਉਹ ਜਿਹੜਾ ਪਰਸਨ ਉਸ ਮਾਹੌਲ 'ਚ ਆ ਕੇ ਜਿਹੜਾ ਇੱਕ ਰੂਟੀਨ ਵਿੱਚ ਆ ਜਾਂਦਾ ਹੈ, ਜਿਹੜਾ ਉੱਠਦਾ ਹੈ, ਟਾਈਮ ਤੇ ਖਾਣ ਲੱਗ ਜਾਂਦਾ ਹੈ, ਟਾਈਮ ਤੇ ਮੈਡੀਟੇਸ਼ਨ ਕਰਨ ਲੱਗ ਜਾਂਦਾ ਹੈ, ਟਾਈਮ ਤੇ ਕਲਾਸਿਸ ਦੇ ਵਿੱਚ ਆਉਣ ਲੱਗ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਉਸ ਮਾਹੌਲ ਦੇ ਵਿੱਚ, ਸੈਂਟਰ ਦੀ ਆਪਾਂ ਗੱਲ ਕਰ ਰਹੇ ਹਾਂ, ਇੱਕ ਮਾਈਂਡ ਓਪਨ ਹੋਣਾ ਸ਼ੁਰੂ ਹੋ ਜਾਂਦਾ ਜੀ ਕਿ ਉਹ ਨਸ਼ਾ ਨਹੀਂ ਕਰ ਰਿਹਾ ਹੁੰਦਾ, ਪੋਜ਼ਿਟਿਵ ਵਾਈਬਸ, ਪੋਜ਼ਿਟਿਵ ਗੱਲਾਂ ਅੰਦਰ ਐਂਟਰ ਕਰਨੀਆਂ ਸ਼ੁਰੂ ਹੋ ਜਾਂਦੀਆਂ, ਜੋ ਉਹਦੇ ਲਈ ਸਮਥਿੰਗ ਨਿਊ ਹੁੰਦਾ ਹੈ। ਬਟ ਹੁਣ ਉਹ ਜੇ ਅਸੀਂ ਦੂਜਾ ਇੱਕ ਪਹਿਲੂ ਦੇਖੀਏ ਫੈਮਿਲੀ ਕ੍ਰੋਨਿਕ ਡਿਜ਼ੀਜ਼ ਦਾ, ਤਾਂ ਸਟੱਡੀਜ਼ ਇਹ ਵੀ ਕਹਿੰਦੀਆਂ ਨੇ ਕਿ ਪਰਿਵਾਰ ਜੇ ਨਸ਼ਾ ਕਰਨ ਵਾਲਾ ਵਿਅਕਤੀ 10% ਬਿਮਾਰ ਹੈ, ਤਾਂ ਉਹ ਪਰਸਨ ਜਿਹੜਾ ਉਹਦੇ ਨਾਲ ਰਹਿ ਰਿਹਾ ਸੀ, ਜਿਹੜਾ ਉਹਦੇ ਨਾਲ ਵਿਚਰ ਰਿਹਾ ਸੀ, ਉਹ 20% ਬਿਮਾਰ ਹੈ। ਅਸੀਂ ਇਸ ਚੀਜ਼ ਨੂੰ ਵੀ ਨਹੀਂ ਨਕਾਰ ਸਕਦੇ। ਤੌਰ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਕਿ ਇਹ ਨਸ਼ਾ ਕਰਨ ਲੱਗ ਗਿਆ ਜੀ, ਇਹ ਚੋਰੀਆਂ ਕਰਨ ਲੱਗ ਗਿਆ ਜੀ, ਇਹ ਝੂਠ ਬੋਲਣ ਲੱਗ ਗਿਆ ਜੀ। ਔਰ ਭਾਜੀ ਸਭ ਤੋਂ ਵੱਡੀ ਗੱਲ, ਇੱਕ ਲਾਸਟ ਸਟੇਜ ਜਦੋਂ ਪਰਿਵਾਰ ਆਪਣੇ ਡਾਕਟਰਸ, ਰਿਸ਼ਤੇਦਾਰ, ਆਪਣੇ ਸਾਰੇ ਢੰਗ ਤਰੀਕੇ ਅਪਣਾ ਕੇ ਜਦੋਂ ਥੱਕ ਜਾਂਦਾ ਹੈ, ਜਦੋਂ ਇੱਕ ਗੋਡੇ ਲਵਾ ਦਿੰਦਾ ਨਸ਼ਾ ਕਰਨ ਵਾਲਾ ਬੰਦਾ, ਫਿਰ ਉਹਨੂੰ ਕੋਈ ਦੱਸਦਾ ਹੈ ਜੀ ਕਿ ਇਹ ਨਸ਼ਾ ਮੁਕਤੀ ਕੇਂਦਰ ਵੀ ਹੋਇਆ ਕਰਦੇ ਆ। ਕਈ ਸਾਲਾਂ ਸਾਲ ਤਾਂ ਜੀ ਉਹ ਡਾਕਟਰਾਂ ਕੋਲ ਹੀ ਫਸੇ ਰਹਿੰਦੇ ਨੇ ਜੀ।
ਔਰ ਡਾਕਟਰਾਂ ਦਾ ਜਿਹੜਾ ਐਕਸਪੀਰੀਅੰਸ ਹੈ, ਤੁਸੀਂ ਦੇਖ ਲਓ ਕਿੰਨੇ ਮਨੋਰੋਗ ਕੇਂਦਰ ਖੁੱਲੇ ਹੋਏ ਨੇ ਜੀ, ਉਹ ਇੱਕ ਨਸ਼ਾ ਛੁਡਾ ਕੇ ਦੂਜੇ ਤੇ ਲਾ ਦਿੰਦੇ ਨੇ। ਔਰ ਹੈਰੀ ਜੀ, ਮੈਂ ਕਈ ਵਾਰੀ ਛਾਤੀ ਠੋਕ ਕੇ ਗੱਲ ਕੀਤੀ ਹੈ, ਅਸੀਂ ਅੱਜ ਵੀ ਉਹੀ ਗੱਲ ਕਰਦੇ ਹਾਂ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਹੀਂ ਨਕਾਰਦੇ ਕਿ ਇਹ ਸਾਈਕੈਟ੍ਰਿਸਟ ਮੈਡੀਸਨ ਕੰਮ ਨਹੀਂ ਕਰਦੀ, ਬਟ ਉਹ ਐਡਿਕਸ਼ਨ ਦਾ ਰੂਪ ਲੈ ਲੈਂਦੀ ਹੈ। ਉਸ ਬੰਦੇ ਨੂੰ ਸਾਈਕੈਟ੍ਰਿਸਟ ਮੈਡੀਸਨ ਕਰਨ ਦਾ ਉਹ ਐਡਿਕਸ਼ਨ 'ਚ ਵੀ ਆ ਜਾਂਦਾ ਹੈ, ਬਾਹਰ ਉਹ ਨਸ਼ਾ ਵੀ ਕਰ ਰਿਹਾ ਹੁੰਦਾ ਹੈ, ਹਨਾ, ਉਹ ਦੋਹੇ ਪਾਸੇ, ਹਨਾ, ਉਹਦਾ ਉਹ ਨਸ਼ਾ ਵੀ ਅਬਿਊਜ਼ ਕਰ ਰਿਹਾ ਹੁੰਦਾ, ਇਹਨੂੰ ਵੀ ਮਿਸਯੂਜ਼ ਕਰਨ ਲੱਗ ਜਾਂਦਾ, ਤਾਂ ਉਹ ਚਾਰੋਂ ਪਾਸੇ ਘਿਰਿਆ ਹੋਇਆ ਮਹਿਸੂਸ ਕਰਦਾ, ਪਰਿਵਾਰ ਲਈ ਸਾਰੇ ਖਾਨੇ ਬੰਦ ਨਜ਼ਰ ਹੋਣੇ ਸ਼ੁਰੂ ਹੋ ਜਾਂਦੇ ਆ।
ਨਹੀਂ, ਸਰਕਾਰ ਵੀ ਸਰ ਜੀਭ ਵਾਲੀ ਗੋਲੀ ਦਿੰਦੀ ਹੈ ਵੀ ਉਹ ਜੀਭ ਵਾਲੀ ਗੋਲੀ ਟਰੀਟਮੈਂਟ ਦਾ ਇੱਕ ਹਿੱਸਾ ਹੈ ਜੀ ਵੇ ਤੁਹਾਡੇ ਮੁਤਾਬਕ?
ਦੇਖੋ ਭਾਜੀ, ਗੱਲ ਇਹ ਹੈ, ਮੈਂ ਤੁਹਾਨੂੰ ਫੇਰ ਉਹੀ ਗੱਲ ਕਰ ਰਿਹਾ, ਅਸੀਂ ਨਹੀਂ ਨਕਾਰ ਸਕਦੇ ਭਾਜੀ, ਜੇ ਕੋਈ ਸ਼ੈ ਹੈਗੀ ਹੈ ਤਾਂ ਉਹ ਮੈਡੀਸਨ ਦੇ ਰੂਪ 'ਚ ਜੇ ਅਸੀਂ ਉਹਨੂੰ ਲੈ ਰਹੇ ਹਾਂ ਕੁਝ ਟਾਈਮ ਵਾਸਤੇ, ਡਾਕਟਰ ਦੀ ਗਾਈਡਲਾਈਨ ਦੇ ਅੰਡਰ, ਉਹਦੇ ਡੋਜ਼ ਦੇ ਅੰਡਰ, ਹਨਾ, ਉਹਦੀ ਕੇਸ ਹਿਸਟਰੀ, ਡਰੱਗ ਹਿਸਟਰੀ, ਉਹਦੀ ਕਿੰਨੀ ਡੋਜ਼ ਸੀ, ਕਿੰਨੀ ਦੇਰ ਤੋਂ ਲੈ ਰਿਹਾ, ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈ। ਬਟ ਹੁੰਦਾ ਕੀ ਹੈ ਜੀ, ਉਹ ਜਿਹੜਾ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਵੀ ਗੁੱਡ ਫੀਲ ਫੈਕਟਰ, ਉਹ ਜਿਹੜਾ ਗੁੱਡ ਕਰਾਉਣ ਵਾਲਾ ਅੰਦਰੋਂ ਫੈਕਟਰ ਹੈ, ਜਿਹੜਾ ਡੋਪਾਮਾਈਨ, ਹਨਾ, ਰਿਲੀਜ਼ ਹੁੰਦਾ ਉਹਦਾ ਨਸ਼ਾ ਕਰਨ ਤੋਂ ਬਾਅਦ, ਉੱਦਾਂ ਦੀ ਉਹ ਨਾ ਡੋਜ਼ ਉਹਦੀ ਬਾਡੀ ਨੂੰ, ਉਹਦੇ ਦਿਮਾਗ ਨੂੰ ਨਹੀਂ ਮਿਲਦੀ। ਉਹਨੂੰ ਸਾਰਾ ਪਿੰਡ ਉਜਾੜ ਲੱਗਦਾ, ਉਹਨੂੰ ਸਾਰਾ ਕੁਝ ਉਜੜਿਆ ਹੋਇਆ ਲੱਗਦਾ। ਤਾਂ ਉਹ ਜਿਹੜੇ ਖਿਚਾਵ ਨੇ ਨਾ ਜੀ, ਉਹ ਖਿਚਾਵ ਉਹਨੂੰ ਦੁਬਾਰਾ ਤੋਂ, ਬੇਸਿਕਲੀ ਇਹ ਵਿਚਾਰ, ਵਿਵਹਾਰ, ਭਾਵਨਾ ਦੀ ਬਿਮਾਰੀ ਹੈ। ਵਿਚਾਰਾਂ ਨੂੰ ਸ਼ੁੱਧੀਕਰਨ ਹੈ, ਵਿਵਹਾਰਾਂ ਦਾ ਸ਼ੁੱਧੀਕਰਨ ਹੈ, ਭਾਵਨਾਵਾਂ ਦਾ ਸ਼ੁੱਧੀਕਰਨ ਹੈ, ਹਨਾ। ਔਰ ਇਹ ਚੀਜ਼ਾਂ ਇੰਨੀ ਜਲਦੀ ਨਹੀਂ ਠੀਕ ਹੋਣ ਵਾਲੀਆਂ ਜੀ, ਹਨਾ। ਇਹ ਇੱਕ ਸਾਈਕੋਲੋਜੀਕਲੀ ਡਿਸਆਰਡਰ ਹੈ, ਇਹਨੂੰ ਪੁਨਰ ਨਿਰਮਾਣ, ਰਿਹੈਬਿਲਿਟੇਟ ਕਰਨਾ ਔਰ ਦੁਬਾਰਾ ਤੋਂ ਉਹਨੂੰ ਬੇਸਿਕ ਚੀਜ਼ਾਂ ਦੀ, ਹਨਾ, ਜਾਣਕਾਰੀ ਦੇਣਾ। ਔਰ ਮੈਂ ਜਿਹੜੀ ਗੱਲ ਕਰ ਰਿਹਾ ਕਿ ਪਰਿਵਾਰ ਟਾਈਮ ਹੀ ਨਹੀਂ ਦਿੰਦਾ ਜੀ। ਸਭ ਤੋਂ ਵੱਡੀ ਗੱਲ ਭਾਜੀ, ਜੋ ਅਸੀਂ ਅੱਜ ਕੱਲ੍ਹ ਦੇਖਦੇ ਹਾਂ, ਅੱਜ ਕੱਲ੍ਹ ਭਰਾ ਭਰਾ ਤੇ ਵਿਸ਼ਵਾਸ ਨਹੀਂ ਕਰ ਰਿਹਾ, ਗੁਆਂਢੀ ਗੁਆਂਢੀ ਤੇ ਵਿਸ਼ਵਾਸ ਨਹੀਂ ਕਰ ਰਿਹਾ। ਫਿਰ ਨਸ਼ਾ ਮੁਕਤੀਆਂ ਦੇ ਜਿਹੜੇ ਟਾਈਟਲ ਨੇ, ਜਿਹੜੇ ਨਾਮ ਨੇ, ਉਹ ਇੰਨੇ ਕੁ ਬਦਨਾਮ ਹੈ, ਕਿਉਂਕਿ ਵਿੱਚ ਹੋਰ ਵੀ ਇਹੋ ਜਿਹੇ ਲੋਕ ਹੈ ਜੀ ਜਿਹੜੇ ਕੋਈ ਚੰਗਾ ਮਾੜਾ ਕੰਮ ਕਰਦੇ ਆ। ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਜੇ ਕੋਈ ਚੰਗਾ ਹੈ ਤਾਂ ਮਾੜਾ ਹੈ, ਸਿੱਕੇ ਦੇ ਹਮੇਸ਼ਾ ਦੋ ਪਹਿਲੂ ਹੀ ਹੋਇਆ ਕਰਦੇ ਨੇ ਜੀ, ਹਨਾ। ਤਾਂ ਉਹ ਆਟੇ ਨਾਲ ਘੁਣ ਵੀ ਪਿਸਿਆ ਜਾਂਦਾ ਹੈ, ਹਨਾ, ਔਰ ਇੱਕ ਦੇ ਨਾਲ ਸਾਰਿਆਂ ਨੂੰ, ਹਨਾ, ਮਤਲਬ ਇੱਕੋ ਤਰ੍ਹਾਂ ਨਾਲ ਦੇਖਿਆ ਜਾਂਦਾ, ਕਿਉਂਕਿ ਬੇਸਿਕਲੀ ਤਾਂ ਸਾਡੀ ਜਿਹੜੀ ਆਇਡੈਂਟੀਫਿਕੇਸ਼ਨ ਹੈ, ਤਾਂ ਸਾਨੂੰ ਤਾਂ ਦੇਖਿਆ ਤਾਂ ਉੱਦਾਂ ਹੀ ਜਾਂਦਾ ਨਾ ਜੀ ਕਿ ਇਹ ਵੀ ਉੱਦਾਂ ਦੇ ਸੀ। ਹੁਣ ਸਾਡਾ ਪਾਸਟ ਤਾਂ ਸਾਡੇ ਤੋਂ ਕਿਤੇ ਅਸੀਂ ਉਹਨੂੰ ਨਾ ਨਕਾਰ ਸਕਦੇ। ਅਸੀਂ ਤਾਂ ਅੱਜ ਵੀ ਕਹਿੰਦੇ ਆ ਜੀ, ਤੁਹਾਡੇ ਸਾਹਮਣੇ ਬੈਠ ਕੇ ਕਹਿ ਰਹੇ ਆ ਕਿ ਠੀਕ ਹੈ ਜੀ, ਸਾਡਾ ਪਾਸਟ ਸੀ, ਔਰ ਲੋਕ ਉਹਨੂੰ ਭੂਤ ਨੂੰ ਨਾ ਨਾਲ ਚੱਕ ਕੇ ਕੈਰੀ ਕਰਦੇ ਫਿਰੀ ਜਾਂਦੇ ਆ।
ਬਿਲਕੁਲ ਠੀਕ ਹੈ ਜੀ।
ਉਹ ਅੱਜ ਕੀ ਹੈ, ਉਸ ਚੀਜ਼ ਦੀ ਉਹਦੀ ਵੈਲਿਊ ਨਹੀਂ ਹੈ। ਉਹ ਇਹ ਸੀ ਔਰ ਇਹੀ ਜਦੋਂ ਬੋਝਾ ਉਹ ਲੈ ਕੇ ਚੱਲਦੇ ਆ ਰਹੇ ਨੇ ਜੀ, ਤਾਂ ਫਿਰ ਪ੍ਰੋਬਲਮਸ ਨੇ। ਤਾਂ ਹੈਰੀ ਜੀ, ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਸਮਾਧਾਨ ਹੋਊਗਾ। ਉਹਨੂੰ ਤਾਂ ਅੱਜ ਦਾ ਰੀਅਲਿਸਟਿਕ ਅਪਰੋਚ, ਉਹਨੂੰ ਤਾਂ ਅੱਜ ਦੇਖਣਾ ਪੈਣਾ ਅੱਜ ਕੀ ਹੋ ਰਿਹਾ।
ਅਸੀਂ ਪਿਛਲੇ ਦਿਨ ਨਾ ਸੈਂਟਰਸ ਦੀ ਵੀਡੀਓਜ਼ ਕੀਤੀ, ਸਾਨੂੰ ਬਹੁਤ ਜਣਿਆਂ ਨੇ ਅਪਰੋਚ ਕੀਤੀ, ਸੈਂਟਰ ਜਿਹੜੇ ਕੱਟ ਚੁੱਕੇ ਸੀਗੇ, ਵੀ ਸਾਨੂੰ ਸੈਂਟਰਸ ਦੇ ਵਿੱਚ ਕੁੱਟਮਾਰ ਕੀਤੀ ਜਾਂਦੀ ਹੈ, ਸਾਨੂੰ ਚੰਗਾ ਖਾਣ ਨੂੰ ਨਹੀਂ ਦਿੱਤਾ ਜਾਂਦਾ, ਵੀ ਉਹਨਾਂ ਨੇ ਸਾਨੂੰ ਬਹੁਤ ਅਪਰੋਚ ਕੀਤੀ ਵੀ ਸਾਡੀ ਵੀਡੀਓਜ਼ ਤੁਸੀਂ ਇਹ ਔਨ ਏਅਰ ਕਰੋ। ਪਰ ਇਹ ਹੈ ਵੀ ਚਲੋ ਅਸੀਂ ਕਿਹਾ ਵੀ ਨਹੀਂ, ਅਸੀਂ ਕਿਵੇਂ ਕਿਸੇ ਦੇ ਉੱਤੇ ਇਤਬਾਰ ਕਰ ਸਕਦੇ ਹਾਂ। ਤੁਸੀਂ ਸੈਂਟਰਸ ਨੂੰ ਕਿਵੇਂ ਦੇਖਦੇ ਹੋ ਵੀ ਕੁੱਟਮਾਰ ਹੁੰਦੀ ਹੈ ਕਿ ਨਹੀਂ ਹੁੰਦੀ ਉੱਥੇ?
ਦੇਖੋ ਭਾਜੀ, ਮੈਂ ਕਿਸੇ ਦੀ ਗੱਲ ਨਹੀਂ ਕਰ ਸਕਦਾ ਜੀ, ਠੀਕ ਹੈ, ਹਰ ਬੰਦੇ ਦਾ ਆਪਣਾ ਕੰਮ ਕਰਨ ਦਾ ਤਰੀਕਾ ਹੈ। ਰੀਸੈਂਟਲੀ ਹੁਣੀ ਅਸੀਂ ਨਾ ਭਾਜੀ ਆ ਜੁਲਾਈ, ਜੂਨ ਜੁਲਾਈ ਦੇ ਵਿੱਚ ਉਹ ਜਿਹੜੇ ਦਾਖਲ ਸੀਗੇ ਸਾਡੇ ਕੋਲ ਜੀ, ਜਿਹੜੇ ਪੇਸ਼ੈਂਟ ਹੀ ਆਪਾਂ ਕਹਿ ਸਕਦੇ ਹਾਂ, ਉਹਨਾਂ ਵੱਲੋਂ ਹੀ ਭਾਜੀ ਆਹ ਨੁੱਕੜ ਨਾਟਕ ਕਰਾਇਆ ਗਿਆ ਜੀ। ਉਹਨਾਂ ਨੇ ਓਪਨ ਭਾਜੀ ਉਰੇ ਉਹ ਸਾਰਾ ਸੋਸ਼ਲ ਮੀਡੀਆ ਤੇ ਪਿਆ ਜੀ, ਮੈਂ ਤੁਹਾਨੂੰ ਲਿੰਕ ਵੀ ਦੇ ਦਾਂਗਾ ਜੀ, ਠੀਕ ਹੈ।
ਠੀਕ ਹੈ ਜੀ। ਆਪਾਂ ਲਾ ਦਾਂਗੇ ਵਿੱਚ।
DIG Nanak ਨੇ, ਉਰੀ DIG ਰਹੇ ਨੇ ਜੀ, ਕੱਲੇ ਕੱਲੇ ਬੰਦੇ ਨੂੰ ਪੁੱਛਿਆ ਵੀ ਤੂੰ ਕੀ ਡਰੱਗ ਲੈਂਦਾ ਸੀ, ਕੀ ਨਸ਼ਾ ਕਰਦਾ ਸੀ।
ਬਿਲਕੁਲ ਜੀ, ਬਿਲਕੁਲ।
ਹੁਣ ਭਾਜੀ ਜਿਹੜਾ ਬੰਦਾ ਚੋਰ ਹੈ, ਮੰਨ ਲਓ ਕੋਈ ਗਿਲਟ ਹੈ, ਉਹ ਤਾਂ ਇਹੋ ਜਿਹੀਆਂ ਜਗ੍ਹਾਵਾਂ ਤੇ ਜਾਊਗਾ ਹੀ ਨਹੀਂ। ਉਹ ਵੀ ਏਡੇ ਵੱਡੇ ਅਫਸਰ ਕੋਲ ਓਪਨ ਸੜਕ ਤੇ ਕਿਵੇਂ ਲੈ ਕੇ ਆ ਜਾਏਗਾ? ਅੱਛਾ, ਹੋਰ ਤੁਸੀਂ ਦੂਜੀ ਗੱਲ ਛੱਡੋ, ਆਹ ਭਰਾ ਸਾਡਾ ਨਾਲ ਬੈਠਾ ਹੈ ਜੀ, ਹਨਾ, ਇਹਦਾ ਵੀ ਐਕਸਪੀਰੀਅੰਸ ਹੈ ਜੀ, ਉੱਥੇ ਉਹਨਾਂ ਜਗ੍ਹਾਵਾਂ ਤੇ ਰਿਹਾ ਵੀ ਹੈ, ਅੱਜ ਇਹ ਆਪਣੀ ਵਿਲ ਨਾਲ ਹਨਾ ਉੱਥੇ ਵਲੰਟੀਅਰ ਕਰ ਰਹੇ ਹੈ। ਤਾਂ ਇਹਦਾ ਭਾਜੀ ਹਰ ਬੰਦੇ ਦੀ ਨਾ ਆਪਣੀ ਆਪਣੀ ਸਮਝ ਹੈ, ਕੋਈ ਕਿਸ ਤਰ੍ਹਾਂ ਉਹਦਾ ਐਕਸਪੀਰੀਅੰਸ ਕਰਦਾ ਹੈ, ਕੋਈ ਕਿਸ ਤਰ੍ਹਾਂ ਐਕਸਪੀਰੀਅੰਸ ਕਰਦਾ ਹੈ। ਤੁਸੀਂ ਜਿੰਨੇ ਵੀ ਰਿਹੈਬਿਲਿਟੇਸ਼ਨ ਸੈਂਟਰ ਵਾਲੇ ਦੇਖੋਗੇ, ਉਹ ਕੋਈ ਵੀ ਨਾਨ ਐਡਿਕਟ ਨਹੀਂ ਹੋਊਗਾ। 99.9% ਉਹ ਵੀ ਉਸੇ ਜਗ੍ਹਾ ਤੋਂ ਨਿਕਲ ਕੇ, ਉਹੀ ਟਰੀਟਮੈਂਟ ਲੈ ਕੇ, ਸਾਰਾ ਕੁਝ ਉਹ ਕਰਕੇ, ਇੱਕ ਐਕਸਪੀਰੀਅੰਸ ਲੈ ਕੇ ਫਿਰ ਉਸ ਚੀਜ਼ ਨੂੰ ਤੁਸੀਂ ਕਰਦਾ ਹੋਇਆ ਦੇਖੋਗੇ, ਹਨਾ। ਜੇ ਹੁਣ ਅਸੀਂ ਸੋਚੀਏ ਕਿ ਅਸੀਂ ਬਾਟਾ ਦੀ ਦੁਕਾਨ ਤੇ ਹਨਾ ਜਾਂ ਹਲਵਾਈ ਦੀ ਦੁਕਾਨ ਤੇ ਚੱਪਲਾਂ ਮੰਗਾਂਗੇ ਬਾਟਾ ਦੀਆਂ, ਉਹ ਤਾਂ ਹੋ ਨਹੀਂ ਸਕਦਾ। ਤਾਂ ਜਿਹਨੇ ਗੁੜ ਖਾਧਾ ਉਹਨੂੰ ਹੀ ਗੁੜ ਦਾ ਸਵਾਦ ਪਤਾ ਹੈ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਹੁਣ ਕੀ ਹੈ ਭਾਜੀ, ਲੋਕ ਬੜਾ ਮਤਲਬ ਉੱਪਰੋਂ ਉੱਪਰੋਂ ਇਹਨਾਂ ਚੀਜ਼ਾਂ ਨੂੰ ਦੇਖਦੇ ਆ। ਹੁਣ ਕੀ ਹੈ ਕਿ ਨਸ਼ਾ ਬੜਾ ਪਿਆਰਾ ਹੁੰਦਾ ਜੀ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਨਾ ਜੀ, ਉਹ ਨਹੀਂ ਚਾਹੁੰਦਾ ਕਿ ਮੈਂ ਕਿਸੇ ਇਹੋ ਜਿਹੇ ਮਾਹੌਲ 'ਚ ਜਾਵਾਂ ਜਿੱਥੇ ਪਾਬੰਦੀਆਂ ਹੋਣ।
ਓਕੇ,
ਦੇਖੋ ਜ਼ਿੰਦਗੀ 'ਚ ਨਸ਼ਾ, ਮੈਂ ਤਾਂ ਆਪਣੀ ਗੱਲ ਕਰ ਸਕਦਾ, ਮੇਰੀ ਜ਼ਿੰਦਗੀ 'ਚ ਸ਼ਾਇਦ ਨਸ਼ਾ ਆਉਂਦਾ ਹੀ ਨਾ ਜੇ ਹਨਾ ਮੈਂ ਜੇਲ੍ਹਾਂ 'ਚ ਜਾਂ ਹੋਰ ਮਾੜੀ ਸੰਗਤ 'ਚ ਜਾਂ ਮੇਰਾ ਧਿਆਨ, ਮੇਰੇ ਫਾਦਰ ਦਾ ਧਿਆਨ ਮੇਰੇ ਤੋਂ ਨਾ ਹਟਦਾ।
ਠੀਕ ਹੈ,
ਮੇਰੇ ਪਰਿਵਾਰ ਦਾ ਜਦੋਂ ਮੇਰੇ ਤੋਂ ਧਿਆਨ ਹਟ ਗਿਆ, ਮੈਂ ਉਡਾਰ ਹੋ ਗਿਆ, ਤਾਂ ਮੇਰੀ ਜ਼ਿੰਦਗੀ 'ਚ ਕਈ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਸਮਾਜਿਕ ਤੌਰ ਤੇ ਗਲਤ ਸੀਗੀਆਂ।
ਠੀਕ ਹੈ ਜੀ।
ਹੁਣ ਉਹ ਉਹਨਾਂ ਦੇ ਉਹੋ ਜਿਹੇ ਮਾਹੌਲ 'ਚ, ਉਹੋ ਜਿਹੇ ਸਿਸਟਮ 'ਚ ਉਹ ਆਦੀ ਨਹੀਂ ਹੈਗਾ ਜੀ। ਉਹਨੂੰ ਵਿੱਚ ਲੜਾਈ ਕਾਹਦੀ ਹੈ ਪਰਿਵਾਰ 'ਚ? ਵਿਚਾਰਾਂ ਦੀ, ਨਸ਼ੇ ਦੀ ਲੜਾਈ ਨਹੀਂ ਹੈ ਜੀ। ਨਸ਼ਾ ਤਾਂ ਪਰਿਵਾਰ ਕਹਿੰਦਾ ਤੂੰ ਘਰੇ ਬੈਠ ਕੇ ਦਾਰੂ ਪੀ ਲੈ। ਇਹ ਤੁਹਾਡੇ ਵਿਊਅਰਸ ਸੁਣਨ ਵਾਲੇ ਨਾ, ਉਹ ਇਸ ਚੀਜ਼ ਨੂੰ ਐਕਸੈਪਟ ਕਰਨਗੇ 90% ਕਿ ਮਾਂ-ਬਾਪ ਕਹਿੰਦੇ ਆ ਤੂੰ ਚਿੱਟਾ ਨਾ ਪੀ, ਤੂੰ ਫੀਮ ਖਾ ਲੈ।
ਬਿਲਕੁਲ ਠੀਕ ਹੈ,
ਇਹ ਜਿੰਦਾ ਸਬੂਤ ਸਾਡੇ ਕੋਲੇ ਬੈਠਾ ਹੈ।
ਬਿਲਕੁਲ ਠੀਕ ਹੈ ਜੀ,
ਆਪਾਂ ਨੂੰ ਕਿਤੇ ਜੇ ਲੋੜ ਪਈ, ਆਪਾਂ ਇਹਦਾ ਪਰਿਵਾਰ, ਇਹਦੇ ਫਾਦਰ ਨੂੰ ਵੀ ਬੁਲਾ ਲਾਂਗੇ। ਇਹ ਜੇ 100 ਲੋਕ ਆਪਾਂ ਬੁਲਾ ਸਕਦੇ ਹਾਂ, ਪਰ ਸਾਨੂੰ ਕੋਈ ਪ੍ਰੂਫ ਕਰਨ ਦੀ ਲੋੜ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਇੱਕ ਜਨਰਲੀ ਗੱਲ ਕਰ ਰਹੇ ਹਾਂ, ਅਸੀਂ ਇੱਕ ਬੇਸਿਕ ਗੱਲ ਕਰ ਰਹੇ ਹਾਂ ਕਿ ਜੋ ਸਾਡੇ ਨਾਲ ਹੱਡ ਬੀਤੀਆਂ, ਜੋ ਆਲਮੋਸਟ ਬੀਤੀਆਂ, ਸਾਰੇ ਲੋਕਾਂ ਨਾਲ ਬੀਤੀਆਂ ਨੇ, ਹਨਾ।
ਸਾਰੇ ਪਰਿਵਾਰ ਕਹਿੰਦੇ ਆ ਵੀ ਤੁਸੀਂ ਫੀਮ ਖਾ ਲਓ ਵੀ ਜਾਂ ਚਿੱਟਾ ਨਾ ਪੀਓ।
ਹਾਂ, ਬਟ ਉਹਨੂੰ ਇਹ ਨਹੀਂ ਨਾ ਪਤਾ ਜੀ ਕਿ ਜਿਹੜਾ ਊਂਠਣੀ ਔਰ ਹਥਣੀ ਤੇ ਚੜ੍ਹ ਗਿਆ, ਉਹ ਹੁਣ ਗਧੀ ਘੋੜੀ ਨਹੀਂ ਚੜ੍ਹਦਾ।
ਬਿਲਕੁਲ ਠੀਕ ਹੈ।
ਉਹਨੂੰ ਹੁਣ ਝੂਟਾ ਦਾ ਜਿਹੜਾ ਲੈਣ ਦੀ ਮੈਨੂੰ ਪੈ ਗਿਆ ਸਵਾਦ, ਉਹ ਹੁਣ ਛੋਟੀ ਪੀਂਘ ਨਹੀਂ ਝੂਟਦਾ, ਉਹਨੇ ਵੱਡੀ ਪੀਂਘ ਝੂਟਣੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਜੀ ਕਿ ਅਵੇਅਰਨੈਸ ਦੀ ਬਹੁਤ ਜ਼ਿਆਦਾ ਕਮੀ ਹੈ। ਲੋਕ ਦੇਖਣਾ ਹੀ ਨਹੀਂ ਚਾਹੁੰਦੇ। ਕਬੂਤਰ ਅਕਸਰ ਬਿੱਲੀ ਨੂੰ ਦੇਖ ਕੇ ਆਪਦੀਆਂ ਅੱਖਾਂ ਬੰਦ ਕਰ ਲੈਂਦਾ ਹੈਰੀ ਜੀ, ਬਿੱਲੀ ਝਪੱਟਾ ਮਾਰਨੋਂ ਨਹੀਂ ਹਟਦੀ।
ਠੀਕ ਹੈ ਜੀ।
ਸੇਮ ਇਹ ਸਾਡੇ ਪੰਜਾਬ ਵਿੱਚ, ਹਰਿਆਣਾ ਵਿੱਚ, ਜਾਂ ਜਿੰਨਾ ਵੀ ਮੇਰਾ ਪਿਛਲੇ ਕੁਝ ਸਾਲਾਂ ਦਾ, ਦਸ਼ਕਾਂ ਦਾ ਐਕਸਪੀਰੀਅੰਸ ਹੈ ਕਿ ਪਰਿਵਾਰ ਉਹ ਦੇਖਣਾ ਹੀ ਨਹੀਂ ਚਾਹੁੰਦਾ।
ਪਰਿਵਾਰ ਕੀ ਦੇਖਣਾ ਨਹੀਂ ਚਾਹੁੰਦਾ? ਵੀ ਬੱਚੇ ਨੂੰ ਨਸ਼ਾ ਛੱਡਿਆ ਦੇਖਣਾ ਨਹੀਂ ਚਾਹੁੰਦਾ, ਜਾਂ ਪਰਿਵਾਰ ਅਸੈਪਟ ਹੀ ਨਹੀਂ ਕਰਦਾ ਸਾਡਾ ਬੱਚਾ ਨਸ਼ਾ ਕਰਦਾ ਹੈ?
ਮੈਕਸਿਮਮ ਪਰਿਵਾਰ ਭਾਜੀ, ਜਦੋਂ ਅਸੀਂ ਨਾ ਇੰਡੀਵਿਜੂਅਲ ਚਾਹੁੰਦੇ ਆ ਜੀ, ਇੰਡੀਵਿਜੂਅਲ ਕਾਉਂਸਲਿੰਗ ਚਾਹੁੰਦੇ ਆ, ਉਹ ਬੜਾ ਕੁਝ ਇਹੋ ਜਿਹਾ ਭਾਜੀ ਸ਼ੇਅਰ ਕਰਦਾ। ਤੁਸੀਂ ਮੇਰਾ ਪੇਜ ਕਦੇ ਫੋਲੋ ਕਰਿਓ ਜੀ, ਉਦੇ ਦਾ ਬਿਗਨਿੰਗ ਦੇ ਨਾਂ ਤੇ, ਹਨਾ, ਆਪਣਾ ਫੇਸਬੁੱਕ ਔਰ ਇੰਸਟਾ ਤੇ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਬੜੇ ਇਹੋ ਜਿਹੇ ਮੁੰਡੇ ਮਿਲਣਗੇ ਜੀ ਜਿਹੜੇ ਕਹਿਣਗੇ ਜੀ ਮੈਂ ਇਦਾਂ ਕਰਦਾ ਸੀ, ਮੈਂ ਚੋਰੀ ਵੀ ਕਰਦਾ ਸੀ, ਮੈਂ ਇਦਾਂ ਵੀ। ਹੁਣ ਜਦੋਂ ਅਸੀਂ ਉਹ ਫੈਮਿਲੀ ਕਾਉਂਸਲਿੰਗ ਦੇ ਵਿੱਚ ਗੱਲਾਂ ਰੱਖਦੇ ਹਾਂ, ਉਹਨਾਂ ਨੂੰ ਐ ਲੱਗਦਾ ਕਿ ਇਹ ਤਾਂ ਸਾਡੇ ਮੁੰਡੇ ਨੂੰ ਚੋਰ ਡਿਕਲੇਅਰ ਕਰ ਰਹੇ ਨੇ। ਨਹੀਂ ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਸੀ, ਉਹਨੇ ਬਸ ਪਾਪਾ ਨੂੰ ਨਹੀਂ ਦੱਸਿਆ। ਗੱਲ ਸਮਝ ਆ ਗਈ?
ਸਮਝ ਗਿਆ ਮੈਂ ਤੁਹਾਡੀ ਗੱਲ।
ਉਹ ਢੱਕਤਾ, ਉਹ ਪਰਦਾ ਪਾਤਾ। ਹੁਣ ਸਾਡੇ ਵਰਗੇ ਨੂੰ ਫਿਰ ਕੀ ਲੱਗਦਾ ਹੈ ਕਿ ਅਸੀਂ ਕਿਉਂ ਉਹਦੀਆਂ ਹੱਦਾਂ 'ਚ ਐਂਟਰ ਕਰੀਏ?
ਬਿਲਕੁਲ ਠੀਕ ਹੈ।
ਪ੍ਰੋਬਲਮ ਉਸਦੀ ਹੈ। ਸਾਡੇ ਕੋਲੇ ਉਹਨੇ ਮਹੀਨਾ ਹੱਦ 2 ਮਹੀਨੇ ਲਵਾਉਣੇ ਨੇ, ਸੋਚ ਕੋਈ ਨਹੀਂ ਹੈ। ਈਵਨ then ਭਾਜੀ 3-3 4-4 ਮਹੀਨਿਆਂ ਦੇ ਵਿੱਚ ਨਾ ਪੜ੍ਹੇ ਲਿਖੇ ਸਿਆਣੇ ਲੋਕ 3-3 4-4 ਮਹੀਨਿਆਂ ਦੇ ਵਿੱਚ 3-3 4-4 ਵਾਰੀ ਵੀ ਐਡਮਿਟ ਕਰਾ ਗਏ ਸਾਡੇ ਕੋਲੇ, ਬਟ ਉਹ ਦੇਖਣ ਨੂੰ ਤਿਆਰ ਹੀ ਨਹੀਂ ਹੈਗੇ ਕਿ ਇਹ ਜਿਹੜੀ ਅੱਜ ਸਮੱਸਿਆ 'ਚ ਫਸਿਆ ਹੋਇਆ ਨਾ, ਇਹ ਕੋਈ ਛੋਟੀ ਸਮੱਸਿਆ ਨਹੀਂ ਹੈ। ਉਹਨਾਂ ਨੂੰ ਅੱਜ ਵੀ ਲੱਗਦਾ ਹੈ ਕਿ I can manage, ਮੇਰਾ ਜੰਮਿਆ ਹੋਇਆ, ਮੈਨੂੰ ਤਾਂ ਪਤਾ ਹੈ। ਪਰ ਉਹਨੂੰ ਉਹ ਨਹੀਂ ਪਤਾ ਕਿ ਜਿਸ ਚੀਜ਼ ਨਾਲ ਉਹ ਇਸ਼ਕ ਕਰੀ ਬੈਠਾ ਹੈ ਨਾ, ਉਹ ਤੁਸੀਂ ਸੋਚ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ ਕਿ ਇਹਨੇ ਆ ਕੇ ਰੁਕਣਾ ਕਿੱਥੇ ਹੈ। ਇਹਦਾ ਤਾਂ ਕੋਈ ਅੰਤ ਹੀ ਨਹੀਂ ਹੈ। ਇਹ ਤਾਂ ਬਸ ਉੱਥੇ ਜਾ ਕੇ ਲੈ ਜਾਊਗਾ ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਕੀ ਕਰ ਸਕਦਾ। ਭਾਜੀ, ਉਹ ਰਸਤੇ ਨਾ ਜਿਹੜੇ ਇਹ ਚੱਲ ਰਿਹਾ, ਉਹ ਮੈਂ ਤੈਅ ਕੀਤੇ ਹੋਏ ਨੇ ਜੀ।
ਠੀਕ ਹੈ।
ਹਨਾ, ਮੈਨੂੰ ਪਤਾ ਕਿ ਇਹ ਹੁਣ 10 ਕਦਮਾਂ ਤੇ ਕਾਕਾ ਜੀ ਛਤਰੀ ਵੀ ਲੈ ਜਾਣਾ, ਟਾਰਚ ਵੀ ਲੈ ਜਾਣਾ, 10 ਕਦਮਾਂ ਤੇ ਨਾ ਹਨਾ ਇੱਥੇ ਮੀਂਹ ਪੈਣ ਵਾਲਾ ਹੈ।
ਠੀਕ ਹੈ।
ਛਤਰੀ ਕੰਮ ਆ ਜਾਏਗੀ, ਕਣੀ ਤੋਂ ਬਚ ਜਾਓਗੇ। ਹੋ ਸਕਦਾ ਅੱਗੇ ਹਨੇਰਾ ਵੀ ਆ ਜਾਏ, ਟਾਰਚ ਕੰਮ ਆ ਜਾਏ। ਮੰਨ ਲਏਗਾ ਤਾਂ ਭਾਜੀ ਉਹ ਸਾਰੀਆਂ ਚੀਜ਼ਾਂ ਤੋਂ ਬਚ ਜਾਏਗਾ। ਹੁਣ ਪਰਿਵਾਰ ਨੂੰ ਤਾਂ ਦੂਰ ਦੂਰ ਤੱਕ ਅੰਦਾਜ਼ਾ ਹੀ ਨਹੀਂ ਹੈ ਨਾ, ਉਹ ਤਾਂ ਸਿਰਫ ਇੱਕ ਨਸ਼ੇ ਨੂੰ ਦੇਖ ਰਹੇ ਨੇ ਕਿ ਸਾਡਾ ਮੁੰਡਾ ਸਿਰਫ ਸਿਰਫ ਨਸ਼ਾ ਕਰਦਾ ਸੀ। ਉਹ ਹੁਣ ਉਹ ਕਿੰਨਾ ਵਿਸ਼ਾਲ ਰੂਪ ਲੈ ਚੁੱਕਿਆ ਹੈ, ਉਹਦੀ ਪਕੜ ਕਿੰਨੀ ਕੀ ਮਜ਼ਬੂਤ ਹੈ। ਔਰ ਦੂਜੀ ਗੱਲ ਭਾਜੀ, ਅੱਜ ਜੋ ਇੱਥੇ ਸਾਡੇ ਸਭ ਤੋਂ ਵੱਡੀ ਗੱਲ ਉਰੇ ਆ ਰਿਹਾ ਨਾ ਸਾਡੇ ਸੂਬੇ 'ਚ, ਉਹ ਕੋਈ ਨਸ਼ਾ ਹੈ ਹੀ ਨਹੀਂ।
ਅੱਛਾ ਜੀ।
ਉਹਨੂੰ ਅਸੀਂ ਨਸ਼ਾ ਗਿਣਦੇ ਹੀ ਨਹੀਂ। ਉਹ ਸਭ ਕੈਮੀਕਲ ਫਾਰਮ ਹੈ, ਉਹ ਇੱਕ ਮੌਤ ਦਾ ਸਮਾਨ ਹੈ ਜਿਹੜਾ ਕਿ ਨੌਜਵਾਨਾਂ ਨੂੰ ਮਾਰਨ ਲਈ ਭੇਜਿਆ ਜਾ ਰਿਹਾ ਫਰੈਂਕਲੀ।
ਇਹ ਨੌਜਵਾਨਾਂ ਨੂੰ ਪਤਾ ਹੋਣ ਦੇ ਬਾਵਜੂਦ ਫਿਰ ਕਰ ਰਹੇ ਹੈ ਜੀ।
ਇਹੀ ਡਿਜ਼ੀਜ਼ ਹੈ ਜੀ। कहता है कि मुझे पता है, वही लापता है। ਇਹ ਬਿਮਾਰੀ ਆਈ ਨੋ ਦੀ ਹੈ।
ਠੀਕ ਹੈ।
ਇਹ ਬਿਮਾਰੀ I know each and everything about each and everything ਦੀ ਹੈ। ਇਹ ਬਿਮਾਰੀ I can manage ਦੀ ਹੈ, ਇਹ ਹੋਰ ਬਿਮਾਰੀ ਨਹੀਂ ਹੈ। ਇਹ ਤਾਂ ਬੇਸਿਕਲੀ ਬਾਈ ਜੀ ਮੈਂ ਪੰਜਾਬੀ 'ਚ ਦੱਸ ਰਿਹਾ, ਇਹ ਕੋਈ ਮਤਲਬ ਪੜ੍ਹਿਆ ਲਿਖਿਆ ਦਾ ਪ੍ਰੋਗਰਾਮ ਨਹੀਂ, ਇਹ ਫੁੱਦੂਆਂ ਦਾ ਪ੍ਰੋਗਰਾਮ ਹੈ।
ਅੱਛਾ ਜੀ, ਕਿਵੇਂ?
ਫੁੱਦੂ ਬਣਨਾ ਪੈਂਦਾ ਹੈ। ਬਹਿ ਜਾਓ, ਬਹਿ ਗਏ ਜੀ, ਉੱਠ ਜਾਓ।
ਵੀ ਜਿਹੜਾ ਇਹ ਡਰੱਗ ਛੱਡਣ ਦਾ ਪ੍ਰੋਗਰਾਮ ਹੈ ਜੀ।
ਬਿਲਕੁਲ ਬਿਲਕੁਲ, ਬੇਸਿਕਲੀ ਇਹ ਦੇਸੀ ਫੰਡੇ ਨੇ ਜੀ।
ਠੀਕ ਹੈ ਜੀ।
ਉਹਨੂੰ ਸਿਖਾਇਆ ਜਾਂਦਾ ਹੈ ਕਿ ਇਹਨੂੰ ਬੰਦ ਕਰ ਦੇ ਚਲਾਣਾ।
ਅੱਛਾ।
ਇਹਨੇ ਹਮੇਸ਼ਾ ਤੈਨੂੰ ਭੁੰਜੇ ਬਿਠਾਇਆ।
ਠੀਕ ਹੈ।
ਥੋੜਾ ਟਾਈਮ ਮੰਨ ਲੈ ਕਾਕਾ, ਜ਼ਿੰਦਗੀ ਤੇਰੀ ਹੈ, ਕੋਈ ਨਹੀਂ ਇੱਥੇ ਰਿਹਾ ਨਾ ਤੂੰ ਰਹੇਗਾ।
ਠੀਕ ਹੈ ਜੀ।
ਹਾਂ, ਇਹਨੂੰ ਯੂਟਿਲਾਈਜ਼ ਕਰ ਲੈ ਬੇਟਾ ਟਾਈਮ ਨੂੰ, ਕੁਝ ਸਿੱਖ ਜਾ। ਬਦਰੰਗ ਆਇਆ ਹੈ, ਬਦਰੰਗ ਚਲਾ ਜਾਏਗਾ। ਜੋ ਚੀਜ਼ਾਂ ਤੂੰ ਉਰੇ ਪ੍ਰੈਕਟਿਸ ਕਰ ਰਿਹਾ ਹੈ ਰਿਹੈਬ 'ਚ, ਉਹ ਤੇਰਾ ਪਰਿਵਾਰ ਨਹੀਂ ਪ੍ਰੈਕਟਿਸ ਕਰ ਸਕਦਾ, ਨਾ ਹੀ ਅਸੀਂ ਉਹਨੂੰ ਸਿਖਾ ਸਕਦੇ ਹਾਂ, ਨਾ ਹੀ ਉਹਦਾ ਮਾਈਂਡ ਸੈਟ ਹੈ। ਉਹ ਤਾਂ ਇਹ ਕਹਿੰਦਾ ਸਿਰਫ ਸ਼ਰਾਬ ਪੀਂਦਾ ਸੀ, ਸਿਰਫ ਸਮੋਕ ਕਰਦਾ ਸੀ। ਅੱਧੀਆਂ ਚੀਜ਼ਾਂ ਦਾ ਪਰਿਵਾਰ ਛੁਪਾਉਂਦਾ ਜੀ ਸਾਡੇ ਤੋਂ ਕਿ ਡਰੱਗ ਲੈਂਦੇ ਹੋਏ ਜਦੋਂ ਉਹ ਚੋਰੀਆਂ ਕਰ ਰਿਹਾ ਸੀ, ਜਦੋਂ ਉਹਦੀਆਂ ਲੋਕ ਵੀਡੀਓਜ਼ ਬਣਾ ਰਹੇ ਸੀ, ਜਦੋਂ ਉਹ ਥਾਣਿਆਂ 'ਚ ਫੜਿਆ ਗਿਆ, ਜਦੋਂ ਉਹਨੇ ਗੱਡੀ ਠੋਕਤੀ, ਉਦੋਂ ਪਰਿਵਾਰ ਨੂੰ ਸ਼ਰਮ ਨਹੀਂ ਆਈ ਕਿ ਸਾਡਾ ਖਾਨਦਾਨੀ ਪਰਿਵਾਰ, ਸਾਡਾ ਖਾਨਦਾਨੀ ਨਾਮ ਇਹ ਮਿੱਟੀ 'ਚ ਰੋਲ ਰਿਹਾ ਜਾਂ ਇਹ ਗੰਦੇ ਰਸਤੇ ਤੇ ਚੱਲ ਗਿਆ। ਜਦੋਂ ਉਹ ਸੁਧਾਰ ਦੇ ਵਿੱਚ ਆ ਗਿਆ, ਉਹ ਪਰਿਵਾਰ ਨੂੰ ਪ੍ਰੋਬਲਮ ਆ ਗਈ ਕਿ ਇਹ ਕੈਮਰੇ ਦੇ ਅੱਗੇ ਨਾ ਆ ਜੇ, ਇਹ ਕਿਸੇ ਦੇ ਸਾਹਮਣੇ ਨਾ ਆ ਜੇ, ਅਸੀਂ ਤਾਂ ਦੱਸਿਆ ਹੋਇਆ ਭੂਆ ਕੋਲ ਹੈ। ਔਰ ਇਹੀ ਡਿਜ਼ੀਜ਼ ਹੈ ਜੀ, ਇਹੀ ਬਿਮਾਰੀ ਦਾ ਜਿਹਨੂੰ ਕਨਿੰਗ, ਬਫਲਿੰਗ, ਪਾਵਰਫੁਲ, ਇਹੀ ਕਨਿੰਗਨੈਸ ਹੈ ਬਿਮਾਰੀ ਦੀ ਬੇਸਿਕਲੀ। ਉਹਨੇ ਕੰਨ ਇਦਾਂ ਨਹੀਂ ਫੜਨਾ ਬਿਮਾਰੀ ਨੇ, ਉਹਨੇ ਇਦਾਂ ਫੜਨਾ ਕੰਨ ਲਿਆ ਕੇ, ਔਰ ਉਹ ਤਾਂ ਟਰੈਪ ਉਹਨੇ ਤਾਂ ਕਰ ਲੈਣਾ। ਉਹਨੇ ਸਭ ਤੋਂ ਪਹਿਲਾਂ ਸੇਫ ਐਨਵਾਇਰਮੈਂਟ ਚੋਂ ਬਾਹਰ ਕੱਢਣਾ। ਬਿਮਾਰੀ ਦਾ ਜਿਹੜਾ ਪਹਿਲਾ ਕਦਮ ਹੈ, ਉਹਨੇ ਸਭ ਤੋਂ ਪਹਿਲਾਂ ਤੁਹਾਨੂੰ ਉਸ ਸੇਫ ਮਾਹੌਲ ਚੋਂ ਬਾਹਰ ਕੱਢਣਾ ਹੈ ਜਿੱਥੇ ਉਹ ਚਾਹੁੰਦੇ ਹੋਏ ਵੀ ਨਸ਼ਾ ਨਹੀਂ ਕਰ ਰਿਹਾ। ਔਰ ਉਧਰੋਂ ਪਰਿਵਾਰ ਦੀ ਜਿਹੜੀ ਬਿਮਾਰੀ ਹੈ, ਉਹਨੂੰ ਸੁਪਨੇ ਆਉਣ ਲੱਗ ਜਾਂਦੇ ਆ, ਮੇਰਾ ਮੁੰਡਾ ਗਿਰ ਗਿਆ ਸੀ, ਮੈਂ ਰੋਂਦੇ ਦੇਖਿਆ, ਉਹਨੇ ਰੋਟੀ ਨਹੀਂ ਖਾਧੀ। ਉਹ ਜਦੋਂ ਉਹਦੇ ਮਤਲਬ ਚਟਾਕੇ ਪੈ ਰਹੇ ਸੀ ਘਰੇ, ਕਲੇਸ਼ ਹੋ ਰਿਹਾ ਸੀ, ਚੋਰੀਆਂ ਹੋ ਰਹੀਆਂ ਸੀ, ਜਦੋਂ ਝੋਲੀਆਂ ਅੱਡ ਅੱਡ ਬਦਦੁਆਵਾਂ ਦੇ ਰਹੇ ਸੀ, ਉਦੋਂ ਪ੍ਰੋਬਲਮ ਨਹੀਂ ਸੀ। ਜਦੋਂ ਸੁਧਾਰ ਚ ਆ ਗਿਆ, ਉਹ ਬਿਮਾਰੀ ਨੇ ਉਹਨਾਂ ਨੂੰ ਐਸੀਆਂ ਤਸਵੀਰਾਂ ਦਿਖਾਣੀਆਂ ਸ਼ੁਰੂ ਕਰਤੀਆਂ ਜਿਹਦੇ ਵਿੱਚ ਉਹਦੇ ਸੁਧਾਰ 'ਚ ਉਹਨੂੰ ਪ੍ਰੋਬਲਮ ਆਉਣ ਲੱਗ ਗਈ, ਉਸ ਮਾਹੌਲ ਦੇ ਵਿੱਚ ਰਹਿਣ ਲਈ ਪ੍ਰੋਬਲਮ ਆਉਣ ਲੱਗ ਗਈ। ਕਿਉਂਕਿ ਭਾਜੀ ਇੱਕ ਗੱਲ ਤੈਅ ਹੈ ਕਿ ਉਹਨਾਂ ਦੇ ਤਰੀਕਿਆਂ ਨਾਲ, ਪਰਿਵਾਰ ਦੇ ਤਰੀਕਿਆਂ ਨਾਲ ਜੇ ਮੈਂ ਛੱਡਣ ਵਾਲਾ ਹੁੰਦਾ ਤਾਂ ਮੈਨੂੰ ਰਿਹੈਬਿਲਿਟੇਸ਼ਨ ਸੈਂਟਰਾਂ ਦੀ ਲੋੜ ਨਾ ਪੈਂਦੀ।
ਤੁਸੀਂ ਕਿੰਨੀ ਦੇਰ ਕੱਟੀ ਹੈ ਸੈਂਟਰ ਭਾਜੀ?
ਮੈਂ ਤਾਂ ਭਾਜੀ ਲੰਬਾ ਟਾਈਮ ਰਿਹਾ ਜੀ, 2.5 3 3.5 ਸਾਲ ਮੈਂ ਜੁੜਿਆ ਰਿਹਾ ਜੀ। ਮੈਂ ਜੌਬ ਵੀ ਕੀਤੀ ਹੈ ਹਨਾ, ਮੈਂ ਉੱਥੇ as a counsellor, as a unit head ਕੰਮ ਵੀ ਕੀਤਾ ਜੀ। ਫਿਰ ਮੈਂ ਐਡਿਕਟਡ ਬ੍ਰੇਨ ਦੇ ਉੱਤੇ ਹਨਾ, ਉਹਦੇ ਉੱਪਰ ਮੈਂ ਭਾਜੀ ਮਤਲਬ ਸਟੱਡੀ ਵੀ ਕੀਤੀ ਹੈ ਹਨਾ ਟੋਰਾਂਟੋ ਤੋਂ। ਮਤਲਬ ਗੱਲ ਮੇਰਾ ਤਾਂ ਇੱਕ ਪੈਸ਼ਨ ਹੈ ਭਾਜੀ, ਮੇਰਾ ਤਾਂ ਅੰਦਰ ਇੱਕ ਜਜ਼ਬਾ ਹੈ ਹਨਾ, ਇਹ ਲੋਕਾਂ ਨਾਲ ਕੰਮ ਕਰਨਾ, ਇਹ ਲੋਕਾਂ ਦੇ ਨਾਲ ਗੱਲ ਕਰਨਾ ਹਨਾ, ਸੋਸ਼ਲ ਐਕਟੀਵਿਟੀਜ਼ ਕਰਨਾ। ਮੈਨੂੰ ਤਾਂ ਮੇਰੀ ਤਾਂ ਜਿਹੜਾ ਮੈਂ ਤੁਹਾਨੂੰ ਗੁੱਡ ਫੀਲ ਫੈਕਟਰ ਦੀ ਗੱਲ ਕਰ ਰਿਹਾ ਸੀ, ਮੈਨੂੰ ਤਾਂ ਇੰਨੇ ਸਾਲਾਂ 'ਚ ਇੱਕ ਸਮਝ ਆਈ ਹੈ ਕਿ ਮੈਂ ਜਦੋਂ ਤੱਕ ਇਹਨੂੰ ਕਿਸੇ ਦੂਜੇ ਪਾਸੇ ਨਹੀਂ ਲਾਉਂਗਾ, ਜੇ ਮੈਂ ਉਸ ਬੰਦੇ ਬਾਰੇ ਕਹਿ ਰਿਹਾ ਕਿ ਇਹ ਬਿਮਾਰ ਹੈ, ਇਹਨੂੰ ਹਨਾ ਕੁਛ ਨਾ ਕੁਛ ਇਹੋ ਜਿਹਾ ਚਾਹੀਦਾ ਹੈ, ਉਹ ਗੁੱਡ ਫੀਲ ਫੈਕਟਰ ਤਾਂ ਉਹ ਮੇਰੇ ਤੇ ਵੀ ਲਾਗੂ ਹੁੰਦੀ ਹੈ ਬਾਈ ਜੀ। ਉਹ ਮੈਨੂੰ ਜਦੋਂ ਤੱਕ ਉਹ ਐਨਰਜੀ ਅੰਦਰੋਂ ਉਦਾਂ ਦਾ ਫੀਲ ਨਹੀਂ ਹੋਊਗਾ, ਮੈਂ ਆਪਣੀ ਐਨਰਜੀ ਨੂੰ ਚੈਨਲਾਈਜ਼ ਨਹੀਂ ਕਰਾਂਗਾ, ਤਾਂ ਬਿਮਾਰੀ ਨੇ ਮੈਨੂੰ ਵੀ ਟਰੈਪ ਕਰ ਲੈਣਾ। ਉਹਨੇ ਮੈਨੂੰ ਵੀ ਉਹਨਾਂ ਜਗ੍ਹਾਵਾਂ ਤੇ, ਪੀਪਲ, ਪਲੇਸਿਸ, ਥਿੰਗਸ, ਇਹ ਟਰਾਈਐਂਗਲ ਹੈ, ਉਹਨਾਂ ਲੋਕਾਂ ਤੋਂ ਦੂਰ, ਉਹਨਾਂ ਜਗ੍ਹਾਵਾਂ ਤੋਂ ਦੂਰ, ਉਹਨਾਂ ਚੀਜ਼ਾਂ ਤੋਂ ਦੂਰ।
ਠੀਕ ਹੈ ਜੀ।
ਤਾਂ ਮੈਨੂੰ ਵੀ ਮੇਰੀ ਬਿਮਾਰੀ ਉਹਨਾਂ ਲੋਕਾਂ ਕੋਲ ਲਿਜਾਣਾ ਸ਼ੁਰੂ ਕਰ ਦੂਗੀ।
ਵੀ ਜਿਹੜੇ ਲੋਕ ਇਸ ਚੀਜ਼ ਦੇ ਐਡਿਕਟ ਹੈ, ਬੰਦਾ ਉਧਰ ਅਟਰੈਕਟ ਆਟੋਮੈਟਿਕਲੀ ਹੁੰਦਾ ਹੈ।
ਉਹਨਾਂ ਜਗ੍ਹਾਵਾਂ ਤੇ ਲੈਣ ਲੱਗ ਜੂਗੀ, ਮੈਂ ਕਿਹੜਾ ਪੀਣੀ ਹੈ, ਚੱਲ ਬਹਿ ਜਾਂਦੇ ਆ।
ਠੀਕ ਹੈ ਜੀ। ਸੈਂਟਰਸ ਦੇ ਵਿੱਚ ਰੂਟੀਨ ਬੰਦੇ ਦੀ ਬਣਦੀ ਰਹਿੰਦੀ ਹੈ, ਤੁਸੀਂ ਉਹਨੂੰ ਰਿਮਾਈਂਡ ਕਰਾਉਂਦੇ ਹੋ ਵੀ ਇਹ ਤੂੰ ਜ਼ਿੰਦਗੀ ਦੀ ਗਲਤੀ ਕੀਤੀ ਹੈ, ਵੀ ਇਹ ਤੋਂ ਬਚ ਕੇ ਰਹਿਣਾ ਹੈ।
ਹੈਰੀ ਜੀ, ਸੈਂਟਰ ਨਾ ਇੱਕ ਸ਼ਾਰਪਨਰ ਦਾ ਕੰਮ ਕਰਦਾ।
ਅੱਛਾ ਜੀ।
ਪੈਨਸਲ ਆਪਾਂ ਨਵੀਂ ਬਾਜ਼ਾਰ ਤੋਂ ਲੈ ਕੇ ਆਈ ਦੀ ਹੈ, ਉਹਨੂੰ ਪਾਉਂਦੇ ਆ ਸ਼ਾਰਪਨਰ 'ਚ, ਘੜੀ ਜਾਂਦੀ ਹੈ, ਉਹ ਤਿੱਖਾ ਜ਼ਰੂਰ ਹੋ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹਨੂੰ ਇਹ ਪਤਾ ਲੱਗ ਜਾਂਦਾ ਹੈ। ਹੁਣ ਉਸ ਸ਼ਾਰਪਨੈਸ ਨੂੰ ਉਹ ਪੋਜ਼ਿਟਿਵ ਵੱਲ ਨੂੰ ਲੈ ਕੇ ਜਾਂਦਾ ਹੈ, ਮਾੜੇ ਪਾਸੇ ਲੈ ਕੇ ਜਾਂਦਾ ਹੈ। ਮੈਂ ਕਿਹਾ ਜੀ, ਅਸੀਂ ਤਾਂ ਉੱਥੇ ਇਹ ਚੀਜ਼ ਦੱਸ ਸਕਦੇ ਹਾਂ ਵੀ ਆਹ ਬੱਸ ਸਟੈਂਡ ਹੈ ਜੀ, ਆਹ ਦੋ ਬੱਸਾਂ, ਇੱਕ ਚੰਡੀਗੜ੍ਹ, ਇੱਕ ਸੰਗਰੂਰ। ਜਿਹੜੀ ਬੱਸ 'ਚ ਬਹਿ ਜਾਓਗੇ ਭਵਾਨੀਗੜ੍ਹ, ਉਹੋ ਜਿਹੇ ਲੋਕ, ਉਹੋ ਜਿਹਾ ਪਹਿਰਾਵਾ। ਤੁਸੀਂ ਜੇ ਹੁਣ ਭਵਾਨੀਗੜ੍ਹ, ਆਪਣਾ ਸੰਗਰੂਰ ਵਾਲੀ ਬੱਸ 'ਚ ਬੈਠ ਕੇ ਤੁਸੀਂ ਐਕਸਪੈਕਟ ਕਰੋ ਕਿ ਚੰਡੀਗੜ੍ਹ ਆ ਜਾਊਗਾ, ਆ ਜਾਏਗਾ ਜੀ ਚੰਡੀਗੜ੍ਹ?
ਨਹੀਂ ਆਊਗਾ ਜੀ, ਬਿਲਕੁਲ ਨਹੀਂ ਆਊਗਾ ਜੀ।
ਮੈਂ ਫੰਡਾ ਇਹ ਹੈ, ਹਰ ਬੰਦਾ ਡਾਕਟਰ ਬਣਿਆ ਹੋਇਆ ਜੀ, ਹਰ ਬੰਦੇ ਕੋਲੇ ਕੋਈ ਨਾ ਕੋਈ ਸਮਾਧਾਨ ਹੈ, ਪਰ ਇਹ ਚੀਜ਼ ਦਾ ਸਮਾਧਾਨ ਉਸੇ ਕੋਲੇ ਹੈ ਜਿਹੜਾ ਇਸ ਵਿੱਚੋਂ ਨਿਕਲਿਆ ਹੋਇਆ। ਇਹ ਤੈਅ ਹੈ।
ਨਹੀਂ, ਜਿਹੜੀਆਂ ਇਹ ਰਾਜੂ ਜੀ ਪੂੜੀਆਂ ਦਾ ਅੱਜਕੱਲ੍ਹ ਬਹੁਤ ਚੱਲਣ ਹੈ, ਆਪਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹਾਂ ਵੀ ਉਹ ਵਾਕਈ ਕਾਰਗਰ ਵੀ ਹੈ ਕਿ ਲੋਕਾਂ ਦੀ ਉਹੀ ਲੁੱਟ ਹੋ ਰਹੀ ਹੈ?
ਮੈਂ ਚੈਲੰਜ ਕਰਦਾ ਜੀ ਇਹੋ ਜਿਹੇ ਲੋਕਾਂ ਨੂੰ, ਲਓ ਤੁਸੀਂ ਮੈਨੂੰ ਆਹਮਣੇ ਸਾਹਮਣੇ ਬਿਠਾ ਦਿਓ।
ਠੀਕ ਹੈ ਜੀ।
ਮੈਂ ਹੁਣ ਮੱਕੜ ਦਾ ਜਲੂਸ ਕੱਢਿਆ ਸੀਗਾ ਜੀ।
ਠੀਕ ਹੈ ਜੀ।
ਹਨਾ, ਪਤਾ ਨਹੀਂ ਕਿੰਨੇ ਕੁ ਸ਼ੇਅਰ ਹੋਏ ਸੀ ਜੀ, ਕਿੰਨੇ ਕੁ ਲੋਕਾਂ ਨੇ ਉਹਨੂੰ ਲਾਈਕ ਕੀਤਾ, ਕਿੰਨੀ ਕੁ ਥਾਵਾਂ ਤੇ ਗਿਆ। ਮੈਂ ਚੈਲੰਜ ਕਰਦਾ ਇਹੋ ਜਿਹੇ ਲੋਕਾਂ ਨੂੰ ਜੀ, ਕਿਸੇ ਇੱਕ ਦਾ ਨਸ਼ਾ ਛਡਾ ਦੇਣ, ਭੁੰਜੇ ਬਹਿ ਜਾਊਂਗਾ ਮੈਂ।
ਕਿ ਵੀ ਜਿਹੜਾ ਉਹ ਇੰਨੀਆਂ ਇੰਨੀਆਂ ਐਡਸ ਹੋ ਰਹੀਆਂ ਵੀ ਕਿਸੇ ਦਾ ਨਸ਼ਾ ਨਹੀਂ ਛੁਡਾ ਸਕਦੇ ਆ।
ਉਹ ਬਾਈ ਜੀ, ਇਹ ਕੋਈ ਫੋੜਾ ਫੁੰਸੀ ਥੋੜੀ ਹੈ ਹੈਰੀ ਜੀ, ਇਹ ਫੋੜਾ ਫੁੰਸੀ ਥੋੜੀ ਹੈ ਕਿ ਤੁਹਾਡੇ ਫੋੜਾ ਹੋਇਆ ਉਹਨੇ ਮਲਮ ਲਾਤੀ, ਉਹ ਵਿਚਾਰਾਂ ਦਾ ਕੀ ਕਰੇਗਾ, ਉਹ ਖਿਚਾਵ ਦਾ ਕੀ ਕਰੇਗਾ?
ਉਹ ਤਾਂ ਕਹਿੰਦਾ ਵੀ ਪੂੜੀ ਉਹ ਦਹੀਂ ਚ ਘੋਲ ਕੇ ਖਾਓ ਜੀ, 5-7 ਮਿੰਟ ਚ ਤੋੜ ਖਤਮ ਹੈ ਜੀ।
ਦੇਖੋ ਭਾਜੀ, ਮੇਰੇ ਕੋਲ ਨਾ ਇਹਨਾਂ ਲੋਕਾਂ ਵਾਸਤੇ ਨਾ ਬਹੁਤ ਬਹੁਤ ਕੁਛ ਹੈ ਭੰਡਾਰ।
ਠੀਕ ਹੈ ਜੀ।
ਠੀਕ ਹੈ, ਦੇਖੋ ਥੱਪੜ ਉਹਦੇ ਵੱਜਦਾ ਜਿਹੜਾ ਖਾਂਦਾ ਹੈ। ਤਾਂ ਇਹ ਹੁਣ ਪੰਜਾਬ ਦੀ ਲੋਕਾਂ ਤੇ ਹੈ, ਇਹਨਾਂ ਨੇ ਕਦ ਤੱਕ ਫੁੱਦੂ ਬਣਨਾ ਪੰਜਾਬੀ 'ਚ।
ਠੀਕ ਹੈ।
ਕੋਈ ਦਵਾਈ ਬਾਈ ਜੀ ਨਹੀਂ ਬਣੀ, ਨਾ ਹੀ ਕੋਈ ਇਦਾਂ ਦਾ ਡਾਕਟਰ ਬਣਿਆ। ਇਹ ਇੱਕ ਵਿਲਿੰਗਨੈਸ ਦਾ ਫੰਡਾ ਹੈ।
ਮਤਲਬ ਜਿਹਦੀ will power strong ਆ ਉਹੀ ਨਸ਼ਾ ਛੱਡ ਸਕਦਾ ਹੈ।
ਵਿਲਿੰਗਨੈਸ ਦਾ ਫੰਡਾ ਹੈ, ਡਿਜ਼ਾਇਰ ਟੂ ਸਟਾਪ ਯੂਜ਼ਿੰਗ ਪਹਿਲੀ ਰਿਕੁਆਇਰਮੈਂਟ ਹੈ ਜੀ। ਜੋ ਅਸੀਂ ਪੜ੍ਹਦੇ ਹਾਂ, ਦੁਨੀਆ ਦੀ ਕੋਈ ਵੀ ਤਾਕਤ ਕਿਸੇ ਦਾ ਨਸ਼ਾ ਨਹੀਂ ਛੁਡਾ ਸਕਦੀ, ਇਹ ਤੈਅ ਹੈ। ਨਾ ਮੈਂ, ਨਾ ਤੁਸੀਂ, ਨਾ ਕੋਈ ਡਾਕਟਰ, ਨਾ ਕੋਈ ਦਵਾਈ, ਨਾ ਅੱਜ ਤੱਕ ਬਣੀ ਹੈ, ਨਾ ਅੱਗੇ ਕੋਈ ਬਣੇਗੀ। ਇਹ ਜਿਹਾ ਕੁਝ ਹੈ ਹੀ ਨਹੀਂ। ਇਹ ਸਾਈਕੋਲੋਜੀਕਲ ਇੱਕ ਡਿਸਆਰਡਰ ਹੈ, ਕੋਈ ਫੋੜਾ ਫੁੰਸੀ ਨਹੀਂ ਹੈ ਕਿ ਆਯੁਰਵੇਦ ਤੋਂ ਅਸੀਂ ਲੈ ਕੇ ਆਏ, ਦੋ ਗੋਲੀਆਂ ਪਾਈਆਂ, ਉਹ ਸਵੇਰੇ ਉਹਦੀ ਸੋਚ ਬਦਲ ਗਈ। ਉਹ ਹਾਂ, ਇਹ ਸੁੰਨ ਪਿਆ ਰਹੂਗਾ,
ਠੀਕ ਹੈ।
ਸਲੋ ਕਰ ਦੇਣਗੇ, ਸੁੱਤਾ ਪਿਆ, ਪਾਈ ਰੱਖੋ ਜਿੰਦਾ ਲਾਸ਼, ਮਾਰ ਦਿਓ ਉਹਨੂੰ। IVF centre ਦੇਖੇ ਸੀ ਜੀ ਅੱਜ ਤੋਂ 15-16 ਸਾਲ ਪਹਿਲਾਂ ਤੁਸੀਂ ਕਦੇ?
ਨਹੀਂ, ਨਹੀਂ, ਕਦੇ ਨਹੀਂ ਦੇਖੇ ਜੀ।
ਕਿਉਂ ਖੁੱਲ ਗਏ ਜੀ?
ਤੁਸੀਂ ਦੱਸੋ ਜੀ ਕਾਰਨ, ਤੁਹਾਨੂੰ ਕੀ ਲੱਗਦਾ?
ਭਾਜੀ, ਇਹ ਅੱਜ ਕੱਲ ਇਹ ਸੈਕਸ, ਹੈਲਥ, ਇਹ ਮਤਲਬ ਉਹ ਹੈਸ਼ਟੈਗ ਹੈ ਜੀ ਇਹ, ਜਿਹਨੂੰ ਆਪਾਂ ਕਹਿੰਦੇ ਨੇ ਵੀ ਉਹ ਉਸ ਤੇ ਟਵਿੱਟਰ ਤੇ ਜਿਵੇਂ ਟ੍ਰੈਂਡਿੰਗ।
ਟ੍ਰੈਂਡਿੰਗ ਹੈ।
ਅੱਜ ਕੱਲ ਤੁਸੀਂ ਹੈਲਥ ਤੇ ਸੈਕਸ ਤੇ ਜਿਹਨੂੰ ਮਰਜ਼ੀ ਬੇਵਕੂਫ ਬਣਾ ਲਓ ਜੀ, ਜਿੰਨਾ ਮਰਜ਼ੀ ਪੈਸਾ ਲੈ ਲਓ ਤੁਸੀਂ। ਉਹਦੀ ਨਜ਼ਰ ਸਿੱਧੀ ਹੋਣੀ ਚਾਹੀਦੀ ਹੈ, ਬੰਦਾ ਦਾ ਬੰਦੇ ਦਾ ਕੀ ਸਵਾਰੂਗਾ। ਬਟ ਇਹ ਬੇਸਿਕ ਚੀਜ਼ਾਂ ਨੇ ਜੀ, ਆਪਾਂ ਉਹੀ ਘੁਮਾ ਕੇ ਹਨਾ, ਤੁਹਾਨੂੰ ਕੋਈ ਕੀ ਕਹੀ ਜਾਂਦਾ ਜੀ, ਕੋਈ ਕੀ ਕਹੀ ਜਾਂਦਾ। ਕੋਈ ਭਾਜੀ ਇਨਫੋਰਮੇਸ਼ਨਾਂ ਤੁਸੀਂ ਕਿਸੇ ਹੋਰ ਕੋਲ ਚਲੇ ਜਾਓ, ਉਹਦੇ ਕੋਲ ਅਲੱਗ ਤੋਂ ਇਨਫੋਰਮੇਸ਼ਨਾਂ ਹੋਣਗੀਆਂ। ਮੈਂ ਤੁਹਾਨੂੰ ਇਸ ਸੋਚ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਸ਼ਾਇਦ ਕਿਸੇ ਦੇ ਖਾਨੇ 'ਚ ਗੱਲ ਪੈ ਜੇ, ਕਿਸੇ ਦਾ ਇੱਕ ਯੂ ਟਰਨ ਹੋ ਜੇ, ਕਿਉਂਕਿ ਜਿੰਨੀ ਕੁ ਬਰਬਾਦੀ ਮੈਂ ਕਰ ਲਈ ਜਾਂ ਜਿੰਨੀ ਕੁ ਬਰਬਾਦੀ ਅਸੀਂ ਦੇਖਦੇ ਹਾਂ ਹੁੰਦੀ ਹੋਈ, ਪੰਜਾਬ ਨੇ ਤਾਂ ਉਦਾਂ ਹੀ ਭਾਜੀ 8-10 ਸਾਲਾਂ ਨੂੰ ਉਦਾਂ ਹੀ ਖਤਮ ਹੋ ਜਾਣਾ ਜਿੱਦਾਂ ਦਾ ਚੱਲਿਆ ਹੋਇਆ। ਉਰੇ ਦੱਸੋ ਕੋਈ ਤੁਹਾਨੂੰ ਲੱਗਦਾ ਅਸੀਂ ਹਨਾ, ਮਤਲਬ ਹਰ ਪਾਸਿਓਂ ਸ਼ੋਸ਼ਣ ਹੋ ਰਿਹਾ।
ਨਹੀਂ, ਪਰ ਹੁਣ ਇਹ ਹੈ ਵੀ ਜਾਲ ਤਾਂ ਚਲੋ ਬੁਣਿਆ ਗਿਆ, ਸਰਕਾਰਾਂ ਵੀ ਬਹੁਤ ਜ਼ੋਰ ਲਾ ਰਹੀਆਂ, ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਸਟਾਰਟ ਕੀਤਾ, ਤੇ ਇਹਦੇ ਨਾਲ ਕਰਿਆ ਕੀ ਜਾ ਸਕਦਾ? ਯੂਥ ਨੂੰ ਮੋਟੀਵੇਟ ਕਿਵੇਂ ਕੀਤਾ ਜਾਏ, ਕੀ ਪ੍ਰੋਗਰਾਮ ਦਿੱਤਾ ਜਾਏ?
ਦੇਖੋ ਭਾਜੀ, ਇਹ ਜਾਗਰੂਕਤਾ ਭਾਜੀ ਲੋਕਾਂ ਨੂੰ ਦੇਣੀ ਚਾਹੀਦੀ ਹੈ ਜੀ, ਜੋ
ਨਹੀਂ ਵੀ ਪਰਿਵਾਰਾਂ ਨੂੰ ਜਾਗਰੂਕ ਕੀਤਾ ਜਾਏ ਵੀ ਉਹ ਮਤਲਬ ਜਿਵੇਂ ਸ਼ਰਮ ਛੱਡ ਕੇ ਖੁੱਲ੍ਹ ਕੇ ਸਾਹਮਣੇ ਆਉਣ।
ਪਰ ਮਨ ਤਾਂ ਐਂ ਲੱਗਦਾ ਭਾਜੀ, ਹਰ ਦੇਖੋ ਆਪਾਂ ਇੱਧਰੋਂ ਚਲੇ ਜਾਓ, ਉੱਧਰੋਂ ਚਲੇ ਜਾਓ, ਦੱਸੋ ਕਿਹੜਾ ਕਿੱਥੇ ਨਸ਼ਾ ਨਹੀਂ ਵਿਕ ਰਿਹਾ ਜਾਂ ਕਿਤੇ ਗੋਲੀਆਂ ਨਹੀਂ ਮਿਲ ਰਹੀਆਂ ਜਾਂ ਕਿੰਨਾ ਕੁ ਨਸ਼ਾ ਖਤਮ ਹੋ ਚੁੱਕਿਆ ਹੈ, ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਗੱਲ ਇਹ ਹੈ ਕਿ ਜਦੋਂ ਤੱਕ ਡਿਮਾਂਡ ਹੈ ਉਦੋਂ ਤੱਕ ਸਪਲਾਈ ਹੈ।
ਦੀ ਜ਼ਬਾਨੀ ਸੁਣਿਆ ਵੀ ਨਸ਼ਾ ਕਿਵੇਂ ਇੱਕ ਨਾਮੁਰਾਦ ਬਿਮਾਰੀ ਹੈ ਤੇ ਕਿਤੋਂ ਕਿਵੇਂ ਉਸ ਤੋਂ ਉਭਰਿਆ ਜਾ ਸਕਦਾ ਹੈ। ਅਗਲੇ ਇਹ ਪੋਡਕਾਸਟ ਵਿੱਚ ਆਪਾਂ ਜਲਦੀ ਹੀ ਗੱਲਬਾਤ ਕਰਾਂਗੇ ਰਾਜੂ ਜੀ ਨਾਲ, ਉਹਨਾਂ ਦੀ ਜਵਾਨੀ ਦੇ ਬਾਰੇ, ਜ਼ਿੰਦਗੀ ਦੇ ਬਾਰੇ। ਰਾਜੂ ਜੀ, ਤੁਹਾਡਾ GalbaatwithHarry ਵਿੱਚ ਆਉਣ ਵਿੱਚ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।